ਸ਼ਹਿਰ ਵਿਖੇ ਦਿਨੋ ਦਿਨ ਅਵਾਰਾ ਪਸ਼ੂਆਂ ਦੀ ਗਿਣਤੀ ਵੱਧ ਰਹੀ ਹੈ, ਬਾਵਜੂਦ ਇਸ ਦੇ ਨਿਗਮ ਪ੍ਰਸ਼ਾਸਨ ਵੱਲੋਂ ਇਸ ਪਾਸੇ ਕੋਈ ਵੀ ਢੁਕਵੇਂ ਕਦਮ ਨਹੀਂ ਚੁੱਕੇ ਜਾ ਰਹੇ, ਜਿਸ ਵਜ੍ਹਾ ਨਾਲ ਸਥਾਨਕ ਲੋਕ ਅਕਸਰ ਇਹਨਾਂ ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਜ਼ਖਮੀ ਹੋ ਰਹੇ ਹਨ। ਨਗਰ ਨਿਗਮ ਵੱਲੋਂ ਖਾਣ ਪੀਣ ਵਾਲੀਆਂ ਚੀਜ਼ਾਂ ਅਤੇ ਇਹਨਾਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਲਈ ਗਊ ਸੈਸ ਲਿਆ ਜਾ ਰਿਹਾ ਹੈ, ਪਰ ਉਸ ਦੇ ਬਾਵਜੂਦ ਇਹਨਾਂ ਅਵਾਰਾ ਪਸ਼ੂਆਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਇਹਨਾਂ ਦਿਨੀਂ ਸ਼ਹਿਰ ਦੇ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਪਰੇਸ਼ਾਨੀ ਝੇਲ ਰਹੇ ਸਥਾਨਕ ਲੋਕਾਂ ਦੇ ਨਾਲ ਜਦ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਆਏ ਦਿਨ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈ, ਪਰ ਬਾਵਜੂਦ ਇਸ ਦੇ ਨਿਗਮ ਪ੍ਰਸ਼ਾਸਨ ਵੱਲੋਂ ਇਸ ਪਾਸੇ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕਾਂ ਨੇ ਕਿਹਾ ਕਿ ਇਸ ਸੰਬੰਧੀ ਕਈ ਵਾਰ ਨਿਗਮ ਪ੍ਰਸ਼ਾਸਨ ਨੂੰ ਸ਼ਿਕਾਇਤ ਵੀ ਦੇ ਚੁੱਕੇ ਹਾਂ, ਪਰ ਸਰਕਾਰੀ ਦਰਬਾਰੇ ਤੋਂ ਸਿਵਾਏ ਭਰੋਸੇ ਦੇ ਕੁਝ ਵੀ ਨਹੀਂ ਪ੍ਰਾਪਤ ਹੁੰਦਾ। ਇਸ ਮੌਕੇ ਸਥਾਨਕ ਲੋਕਾਂ ਨੇ ਨਿਗਮ ਖਿਲਾਫ ਰੋਸ ਜ਼ਾਹਰ ਕਰਦੇ ਹੋਏ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੀ ਮੰਗ ਕੀਤੀ।
ਇਲਾਕੇ ਦੇ ਵਿੱਚ ਜਿੱਥੇ ਕਿ ਪਠਾਨਕੋਟ ਬਾਜ਼ਾਰ 24 ਘੰਟੇ ਜਿਹੜਾ ਆ ਉਹ ਆਮ ਪਬਲਿਕ ਨਾਲ, ਆਮ ਰੁਜ਼ਗਾਰ, ਆਮ ਜਿਹੜੇ ਰਾਹਗੀਰ ਲੋਕ ਉਹਨਾਂ ਨਾਲ ਭਰਿਆ ਰਹਿੰਦਾ। ਉਹਦੇ ਨਾਲ ਅਸੀਂ ਵੇਖਦੇ ਹਾਂ, ਉਸ ਤੋਂ ਵੱਧ ਜਿਹੜੇ ਮੈਨੂੰ ਲੱਗਦਾ ਵੀ ਹੁਣ ਤੇ ਪਸ਼ੂ ਹੋਣ ਲੱਗ ਪਏ ਨੇ। ਪਸ਼ੂ ਜਿਹੜੇ ਕਿਸੇ ਵੀ ਚੌਂਕ ਦੇ ਵਿੱਚ ਲੈ ਲਓ, ਕਿਸੇ ਚੁਰਾਹੇ 'ਚ ਲੈ ਲਓ, ਉਸ ਈਵਨ ਤੁਸੀਂ ਗਲੀਆਂ ਦੇ ਵਿੱਚ ਵੀ ਦੇਖ ਲਓ, ਇੱਕ ਇੱਕ ਗਲੀ ਦੇ ਵਿੱਚ ਤਿੰਨ ਤਿੰਨ ਗਊਵੰਸ਼, ਇਵਨ ਆਪਣੇ ਘੋੜਿਆਂ ਦਾ ਇੰਨਾ ਕੁ ਆਤੰਕ ਹੈਗਾ ਵੀ ਪਿਛਲੇ ਦਿਨੀ ਦੋ ਕੁ ਮੌਤਾਂ ਵੀ ਹੋ ਚੁੱਕੀਆਂ ਨੇ।
ਪੂਰੀ ਜਨਤਾ ਪਰੇਸ਼ਾਨ ਹੋਈ ਪਈ ਹੈ। ਸਰਕਾਰ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀ ਹੈ। ਪਟੇਲ ਚੌਂਕ ਦੇਖ ਲਓ, ਗਾਂਧੀ ਚੌਂਕ ਦੇਖ ਲਓ, ਹਰ ਪਾਸੇ ਅਵਾਰਾ ਪਸ਼ੂ ਇੰਨੇ ਕੁ ਡੰਗਰ ਫਿਰਦੇ ਰਹਿੰਦੇ ਨੇ ਔਰ ਆਉਂਦੇ ਜਾਂਦੇ ਪਬਲਿਕ ਦੇ ਉੱਪਰ ਅਟੈਕ ਕਰਦੇ ਨੇ। ਕਈ ਜਾਣੇ ਹਜੇ ਤੱਕ ਘਾਇਲ ਵੀ ਹੋ ਚੁੱਕੇ ਨੇ। ਪ੍ਰਸ਼ਾਸਨ ਵੱਲ ਧਿਆਨ, ਨੰਦੀਆਂ ਨੂੰ ਉਹਨਾਂ ਨੇ ਖੁੱਲ੍ਹੇ ਛੱਡਿਆ ਹੋਇਆ, ਗਾਈਆਂ ਨੂੰ ਫੜ ਲੈਂਦੇ ਆਪਣੇ ਜਿਹੜੇ ਪ੍ਰਾਈਵੇਟ ਉਹਨਾਂ ਨੇ ਗਊਸ਼ਾਲਾ ਖੋਲ੍ਹੀਆਂ ਹੋਈਆਂ, ਉਹਦੇ 'ਚ ਉਹਨਾਂ ਨੂੰ ਦੁੱਧ ਦਾ ਚੋਣ ਲਈ ਰੱਖ ਲੈਂਦੇ ਪੈਸੇ ਕਮਾਉਣ ਲਈ, ਅਤੇ ਨੰਦੀਆਂ ਨੂੰ ਖੁੱਲ੍ਹਾ ਛੱਡਿਆ। ਉਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਨੂੰ ਵੀ ਅੰਦਰ ਬੰਨ੍ਹਿਆ ਜਾਵੇ, ਕੈਟਲ ਪਾਉਂਡ ਦੇ ਵਿੱਚ ਰੱਖਿਆ ਜਾਵੇ, ਤਾਂ ਕਿ ਜਿਹੜੇ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਘੁੰਮ ਰਹੇ ਨੇ, ਜਿਹੜੇ ਅਟੈਕ ਕਰ ਰਹੇ, ਇਹਨਾਂ ਉੱਪਰ ਕੰਟਰੋਲ ਕੀਤਾ ਜਾਵੇ।
ਦੂਜੇ ਪਾਸੇ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦੇ ਚੱਲਦੇ ਜਦ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਗਰ ਨਿਗਮ ਇਸ ਸੰਬੰਧੀ ਪੂਰੀ ਤਰ੍ਹਾਂ ਜਾਣੂ ਹੈ ਅਤੇ ਇਸ ਦੇ ਹੱਲ ਲਈ ਨਿਗਮ ਵੱਲੋਂ ਉਪਰਾਲਾ ਕਰਕੇ ਟੈਂਡਰ ਭਰ ਦਿੱਤਾ ਗਿਆ ਹੈ ਅਤੇ ਕੱਲ੍ਹ ਤੋਂ ਅਵਾਰਾ ਪਸ਼ੂਆਂ ਨੂੰ ਕੈਟਲ ਪੌਂਡ ਪਹੁੰਚਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਕਿ ਅਸੀਂ ਵੀ ਇਸ ਬਾਰੇ ਬੜੇ ਚਿੰਤਤ ਰਹਿੰਦੇ ਹਾਂ। ਅਸੀਂ ਪਹਿਲੇ ਲਗਭਗ 600 ਦੇ ਕਰੀਬ ਐਸੇ ਅਵਾਰਾ ਪਸ਼ੂ ਕੈਟਲ ਪੌਂਡ 'ਚ ਟਰਾਂਸਫਰ ਕੀਤੇ ਸੀ, ਲੇਕਿਨ ਕਾਫੀ ਲੋਕ ਹੋਰ ਵੀ ਪਿੰਡਾਂ 'ਚੋਂ, ਆਰਮੀ ਏਰੀਏ 'ਚੋਂ ਉਹ ਆ ਜਾਂਦੇ ਹੈਗੇ ਆ। ਅਸੀਂ ਕੱਲ੍ਹ ਸਵੇਰ ਤੋਂ ਦੁਬਾਰਾ ਇਹਦੀ ਲਿਫਟਿੰਗ ਸ਼ੁਰੂ ਕਰ ਰਹੇ ਹਾਂ। ਟੈਂਡਰ ਹੋ ਚੁੱਕਿਆ ਹੋਇਆ ਇਹਦਾ। ਠੇਕੇਦਾਰ ਪਹਿਲੇ ਕਿਸੇ ਹੋਰ ਕੰਮ 'ਚ ਲੱਗਾ ਸੀ, ਹੁਣ ਉਹ ਦੁਬਾਰਾ ਕੱਲ੍ਹ ਤੋਂ, ਮੈਨੂੰ ਅਧਿਕਾਰੀ ਆਪਣੇ ਡਾਕਟਰ NK Singh ji ਵੀ ਇੱਥੇ ਬੈਠੇ ਆ, ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਕੱਲ੍ਹ ਸਵੇਰ ਤੋਂ ਇੱਕ stray ਕੈਟਲ ਲਿਫਟਿੰਗ ਦਾ ਕੰਮ ਸ਼ੁਰੂ ਹੋ ਜਾਏਗਾ। ਅਸੀਂ ਮੇਰੇ ਖਿਆਲ ਇੱਕ ਹਫ਼ਤੇ ਦੇ ਅੰਦਰ ਸ਼ਹਿਰ ਦੇ ਵਿੱਚ ਇਹ ਪ੍ਰੋਬਲਮ ਜਿਹੜੀ ਹੈਗੀ ਹੈ ਖਤਮ ਹੋ ਜਾਏਗੀ।